ਸਾਡਾ ਜਿੰਨੀਆਂ ਜਿਹੜੀਆਂ ਪੂਰੀ ਪ੍ਰੈਕਟਿਸ ਲਈ ਅੱਜ ਦੇ ਵਾਟਰਿੰਗਰ ਕੈਪਚਰ ਲੱਗਣੇ ਹੋ ਜਿਹਦਾ ਜਿਹੜਾ ਜੁਨੀਅਰ ਸੀਖੜਿਆ ਉਹਨੇ ਸਿੱਕੇ ਬੱਚਿਆਂ ਕਿਹਾ ਪਾਣੀ ਦਾ ਬਾਕਸ ਕਿੱਥੇ ਆ ਵਾਟਰਪੂਲਰ ਪਾਣੀ ਆ ਰੱਖਣਾ ਚਾਹੀਦਾ ਬਰਬਾਦ ਨਾ ਆਵਾ ਗ੍ਰਾਫਟ ਰਾਈਡਰ ਕੋ ਹੋਇਆ ਸੱਪੇ ਹੋਇਆ ਪਾਇਆ ਗਾਣਿਕਾ ਇੱਕ ਮਾਰਜੋਕ ਸੀਨੀਅਰ ਅਫਸਰਾਂ ਨੂੰ ਪੰਜਾਬ ਸਰਕਾਰ ਨੂੰ ਦਿੱਤਾ ਸੀ ਵੀ ਜਿਹੜੇ ਪ੍ਰਾਈਵੇਟ ਸਕੂਲ ਜਾਂ ਗਵਰਨਮੈਂਟ ਸਕੂਲ ਜਿਹਆਂ ਵੈਨ ਜਾਂ ਟੈਂਪੋ ਤੇ ਬੱਚੇ ਜਾ ਰਹੇ ਸਕੂਲ ਉਹਨਾਂ ਨੂੰ ਚੈਕਿੰਗ ਕੀਤੀ ਜਾਵੇ ਉਹ ਜੇ ਚੈੱਕ ਕੀਤੀ ਆ ਜਿੰਨਾ ਡਰਾਈਵਰਾਂ ਨੇ ਕਿੰਨੇ ਪਾਏ ਆ ਉਹ ਚੈੱਕ ਕੀਤੇ ਆ ਇਹਦੇ ਨਾਲ ਡਰਾਈਵਰ ਦੇ ਨਾਲ ਇੱਕ ਹੈਲਪਰ ਹੋਣਾ ਚਾਹੀਦਾ ਉਹ ਚੈੱਕ ਕੀਤਾ ਉਸ ਤੋਂ ਬਾਅਦ ਵਾਸਤੇ ਵਿੱਚ ਫਸਟ ਬਾਕਸ ਹੋਣਾ ਚਾਹੀਦਾ ਉਹ ਵੀ ਚੈੱਕ ਕੀਤਾ ਉਸ ਤੋਂ ਬਾਅਦ ਜਿਹੜੇ ਬੱਚੇ ਜਿੰਨੇ ਲਾਊਡਾ ਜਿੰਨੇ ਮਦਰ ਸੇਵਨ ਸੀਟੇ ਆ ਉਸ ਤੋਂ ਬਾਅਦ ਜਿਹੜੇ ਵੱਧ ਬੱਚੇ ਆ ਉਹ ਚੈੱਕ ਕੀਤੇ ਆ ਸਹੀ ਪਾਏ ਗਏ ਆ ਆਪਦੇ ਮਾਧਿਅਮ ਰਾਹੀਂ ਅਸੀਂ ਇਹ ਵੀ ਕਹਿਣਾ ਚਾਹੁੰਦੇ ਆ ਵਾਰਨਿੰਗ ਦੇਣਾ ਚਾਹੁੰਦੇ ਆ ਜਿਹੜੇ ਸਕੂਲਾਂ ਦੇ ਵਿੱਚ ਲਿਮਟਿਡ ਬੱਚੇ ਲੈਣ ਤੇ ਲੈ ਕੇ ਜਾਂਦੇ ਉਹ ਠੀਕ ਆ ਜਿਹੜੇ ਵੱੱਦ ਲੈ ਕੇ ਜਾਂਦੇ ਆ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਊਗੀ ਜੇ ਕੋਈ ਵੀ ਵੱੱਦ ਬੱਚਾ ਲੈ ਕੇ ਜਾਂਦਾ ਪਿਆ ਉਹਦੇ ਖਿਲਾਫ ਜੇ ਬਿਦਾਊਟ ਜਿੰਨੀ ਕਾਮ ਆਇਆ ਉਹਦੇ ਖਿਲਾਫ ਉਸ ਤੋਂ ਬਾਅਦ ਜਿਹੜੇ ਬੱਚੇ ਜਿਨ੍ਹਾਂ ਨੂੰ ਲਾਊਡ ਹੈ ਮੋਟਰਸਕੂਟਰ 21 ਸਾਲ ਤੋਂ ਆ ਉਹ ਆਪਦਾ ਜੇ ਮੋਟਰਸਕੂਟਰ ਤੇ ਜਾਣਾ ਹੈਲਮਟ ਪਾ ਕੇ ਜਾਣਾ ਆਪਦਾ ਡਰਾਈਵਰ ਸੈਂਸ ਲਾ ਰੱਖਣਾ ਤੇ ਜਿਹੜੇ ਵੈਨ ਵਾਲੇ ਆ ਉਹ ਆਪਦਾ ਇੱਕ ਹਲਫੜ ਰੱਖਣਾ ਜਿੰਨੀ ਵੀ ਟ੍ਰੈਫਿਕ ਦੀ ਨਿਯਮਾਂ ਦੀ ਪਾਲਣਾ ਉਹ ਕਰਨੀ ਜ਼ਰੂਰੀ ਹੈ ਜਿਹੜੀ ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਨਹੀਂ ਕਰੂਗਾ ਉਹਦੇ ਖਿਲਾਫ ਜਿਹੜਾ ਐਕਸ਼ਨ ਕੀਤਾ ਜਾਊਗਾ ਬੱਚੇ ਦੇ ਬਾਪਿਆਂ ਦੀ ਜ਼ਿੰਮੇਵਾਰੀ ਏ ਆਪਦੇ ਮੱਧਮ ਰਾਇਮ ਬੱਚਾਂ ਦੇ ਮਾਪਿਆਂ ਨੂੰ ਵੀ ਅਸੀਂ ਇਹੀ ਕਹਿਣਾ ਚਾਹੁੰਦੇ ਆਂ ਵੀ ਜਿਹੜੇ ਬੱਚੇ ਤੁਸੀਂ ਜਿੰਨੇ ਜਿਵੇਂ ਆਟੋ ਰਿਕਸ਼ਾ ਉਹਦੇ ਵਿੱਚ ਜਾਂ ਵੈਨ ਦੇ ਵਿੱਚ ਜਿੰਨੇ ਲਾਊਡ ਆ ਉਹਨੇ ਬੱਚੇ ਰੱਖੋ ਉਸ ਤੋਂ ਵੱਧ ਬੱਚੇ ਨਾ ਬਿਠਾਓ ਮਤਲਬ ਬੱਚਿਆਂ ਦੀ ਜਿਹੜੀ ਪਰਵਰਸ਼ਾ ਉਹ ਮਾਂ-ਬਾਪ ਦਾ ਤਿਆਰ ਰੱਖਣਾ ਬਣਦੇ ਆ ਜੇ ਬੱਚਿਆਂ ਦੇ ਵਿੱਚ ਕਸਟਰਡ ਬਾਕਸ ਜਿਹੜਾ ਡਰਾਈਵਰ ਨਹੀਂ ਰੱਖਦਾ ਉਹਦਾ ਚਾਰ ਰੱਖਣਾ ਪਾਣੀ ਵਗੈਰਾ ਬੱਚਿਆਂ ਦਾ ਵਿੱਚ ਹੋਵੇ ਸਾਰਾ ਕੁਝ ਜਿਹੜਾ ਮਾਂ-ਬਾਪ ਦੀ ਵੀ ਜਿਹੜੀ ਡਿਊਟੀ ਬਣਦੀ ਆ ਇੱਕ ਡਰਾਈਵਰ ਦੇ ਨਾਲ ਨਾਲ ਮਾਂ-ਬਾਪ ਦੀ Ja, det er det. Ja, det er det. Ja, det er det. er det. Ja, er det. Ja, det